ਹਾਂਜੀ ਦੋਸਤੋ, ਅੱਜ ਇੱਕ ਹੋਰ ਬਹੁਤ ਵਧੀਆ ਪਲਾਟ ਲੈ ਕੇ ਆਇਆ ਤੁਹਾਡੇ ਕੋਲੇ, ਲਾਲ ਸਿੰਘ ਬਸਤੀ ਦਾ। ਤੇ ਆਪਣਾ ਆ ਮੰਦਿਰ ਨੀਅਰ ਹਨੂਮਾਨ ਮੰਦਿਰ ਹੈ, ਨੇੜੇ ਦਿਖਾ ਦਿਓ ਜੀ ਇੱਧਰੋਂ ਸਾਹਮਣੇ। ਤੇ ਆ ਮੇਨ ਰੋਡ ਆਉਂਦੀ ਹੈ ਤੇ 30 ਫੁੱਟ ਗਲੀ ਹੈ ਜੀ, ਇਹ 30 ਫੁੱਟ ਚੌੜੀ ਗਲੀ ਹੈ ਇਹ। ਤੇ ਉਹ ਮੰਦਿਰ ਹੈ ਤੇ ਆਹ ਸੜਕ ਹੈ। ਸੜਕ ਲੰਘਦੀ ਹੋਈ ਕੋਈ ਚੀਜ਼ ਤੁਹਾਨੂੰ ਦਿਖਾਵਾਂਗੇ, ਉਦੋਂ ਪਤਾ ਲੱਗ ਜੂ ਸੜਕ ਕਿੰਨੀ ਨੇੜੇ ਹੈ। ਠੀਕ ਹੈ ਜੀ, ਤਾਂ ਠੀਕ ਹੈ, ਚੈੱਕ ਹੋ ਗਿਆ। ਹਾਂਜੀ, ਕੋਈ 200 ਗਜ ਦਾ ਪਲਾਟ ਹੈ, ਬਹੁਤ ਸੋਹਣਾ ਪਲਾਟ ਹੈ। 29.4 ਤੇ 61.6, 61.6 ਦੀ ਲੰਬਾਈ ਹੈ ਜੀ, 29.4 ਇਹਦੀ ਚੌੜਾਈ ਹੈ। ਚਾਰ ਦੀਵਾਰੀ ਕੀਤੀ ਆ, ਦੇਖੋ, ਮਤਲਬ ਬਲਗਣ ਮਾਰਿਆ ਹੋਇਆ ਹੈਗਾ। ਕੋਈ ਇਹ 'ਚ ਕੋਈ ਕਿਸੇ ਦਾ ਕੋਈ ਲੱਲਾ ਨਹੀਂ, ਮਤਲਬ ਰੌਲਾ ਰੱਪਾ ਨਹੀਂ ਕੋਈ ਹੋਰ ਹੁੰਦਾ ਵੀ ਹਾਂ ਜੀ ਸਾਨੂੰ ਨਿਉ ਭਰ ਕੇ ਹੈ, ਨਿਉ ਵਗੈਰਾ ਭਰੀ ਵੀ ਹੈ ਸਾਰੀ। ਠੀਕ ਹੈ ਜੀ, ਬਹੁਤ ਸੋਹਣਾ ਪਲਾਟ ਆ। ਉਹ ਟਰੱਕ ਦਿਖਾਓ ਸਾਹਮਣੇ ਜੀ, ਉਹ ਜਾਂਦਾ। ਆਹ ਸੜਕ ਦੇਖੋ, ਇੰਨੀ ਨੇੜੇ ਹੈ ਜੀ ਸੜਕ, ਮਤਲਬ ਬਾਹਲੀ ਸੜਕ ਤੋਂ ਬਾਹਲਾ ਦੂਰ ਨਹੀਂ। ਤੇ 30 ਫੁੱਟ ਚੌੜੀ, ਪੂਰੀ ਖੁੱਲੀ ਡੁੱਲੀ, ਪੂਰੀ ਚੌੜੀ ਸੜਕ ਹੈ ਜੀ ਇਹ। ਮਤਲਬ ਜਿਹੜੀ ਗਲੀ ਲਾਈ ਵੀ ਹੈ, ਬਹੁਤ ਸੋਹਣੀ ਲਾਈ ਵੀ ਹੈ। ਤੇ ਬਾਕੀ ਆਸੇ-ਪਾਸੇ ਦੇਖੋ, ਉਧਰ ਘਰ ਵੀ ਪਿਆ ਹੋਇਆ ਹੈਗਾ। ਤਾਂ ਇੱਥੇ ਨਵੇਂ ਘਰ ਮਕਾਨ ਪਈ ਜਾਂਦੇ, ਤੁਹਾਨੂੰ ਉਹ ਦਿਖਾ ਦਿੰਦੇ, ਨਵਾਂ ਮਕਾਨ ਪਈ ਜਾਂਦਾ ਜੀ। ਤਾਂ ਇਹਦੇ ਜੀ ਜੇ ਕੋਈ ਬੰਦਾ ਇਹਦਾ ਚਾਹਵਾਨ ਹੈ ਜੀ ਖਰੀਦਣ ਦਾ, ਤਾਂ ਉਹ ਸਾਡੇ ਨਾਲ ਜਲਦੀ ਸੰਪਰਕ ਕਰੇ। ਥੱਲੇ ਨੀਚੇ ਲਿਖੇ ਨੰਬਰਾਂ ਤੇ ਸਾਡੇ ਨਾਲ ਜਲਦੀ ਸੰਪਰਕ ਕਰੋ ਤੇ ਸਾਡੇ ਜਿਹੜਾ ਚੈਨਲ ਹੈ ਉਹਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ, ਤਾਂ ਕਿ ਜਿਹੜੇ ਤੁਹਾਨੂੰ ਅਸੀਂ ਕੋਈ ਵੀ ਪਲਾਟ ਦੀ ਵੀਡੀਓ ਪਾਉਣੇ ਆ ਤਾਂ ਉਹ ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚ ਸਕੇ। ਤਾਂ ਇਹ ਵੀ ਆਪਣੇ ਕੋਲ ਜਿਹੜਾ ਪਲਾਟ ਹੈ, ਬਿਲਕੁਲ ਸਿੱਧਾ ਪਲਾਟ ਹੈ, ਮੰਨ ਲਓ ਸਿੱਧਾ ਸੌਦਾ ਹੈਗਾ। ਆਮ ਜਿਹੜਾ ਬੰਦਾ ਮਾਲਕ ਹੈ, ਉਹਦੇ ਨਾਲ ਸਿੱਧੀ ਸਾਡੀ ਉਹ ਹੈਗੀ ਡੀਲਿੰਗ। ਐ ਨਹੀਂ ਹੈਗਾ ਵੀ ਕਿਸੇ ਡੀਲਰ ਨੇ ਚੱਕਿਆ ਹੋਇਆ ਜਾਂ ਡੀਲਰ ਦੇ ਥਰੂ ਹੈ, ਇਸ ਤਰ੍ਹਾਂ ਦਾ ਕੋਈ ਹੈ ਨਹੀਂਗਾ। ਇਹ ਜਮਾਂ ਸਿੱਧਾ ਤੁਹਾਨੂੰ ਟੇਬਲ ਟਾਕ ਕਰਾਈ ਜਾਊਗੀ ਬਹਾ ਕੇ। ਜੇ ਤੁਹਾਡਾ ਭਾਅ ਸਾਡੇ ਭਾਅ ਨਾਲ ਉਹਨਾਂ ਮੈਚ ਕਰਦਾ, ਨੀਅਰ ਬਾਈ ਹੁੰਦਾ, ਤਾਂ ਤੁਹਾਨੂੰ ਵੀ ਦਫ਼ਤਰ ਬੁਲਾਇਆ ਜਾਊ, ਇਹਨਾਂ ਨੂੰ ਵੀ ਦਫ਼ਤਰ ਬੁਲਾਇਆ ਜਾਊ, ਬਹਾ ਕੇ ਆਹਮਣੋ ਸਾਹਮਣੇ ਤੁਹਾਡਾ ਸੌਦਾ ਕਰਾਇਆ ਜਾਊਗਾ। ਕੋਈ ਇਹਦੇ ਵਿੱਚ ਕੋਈ ਲੁਕ ਛੁਪ ਵਾਲਾ ਕੰਮ ਨਹੀਂ ਹੋਣਾ। ਅਸੀਂ ਸਿਰਫ ਆਪਦਾ ਕਮਿਸ਼ਨ ਲੈਣਾ 1%, ਉਹਦੇ ਤੇ ਹੀ ਖੜੇ ਆ ਤੇ ਕੋਈ ਟੋਪੀ ਵਾਲਾ ਕੰਮ ਨਹੀਂ ਹੈਗਾ ਗਾ। ਤਾਂ ਤੁਹਾਨੂੰ ਇਹ ਦੁਬਾਰਾ ਵੀ ਦੱਸਦਾ ਜੀ, 29.4 ਹੈ ਜੀ ਤੇ 61.6 ਹੈ ਜੀ। ਠੀਕ ਹੈ ਜੀ, 200 ਗਜ ਦਾ ਪਲਾਟ ਹੈ, ਬਿਲਕੁਲ ਇਹ ਸਾਫ ਸੁਥਰਾ ਪਲਾਟ, ਪੱਤੀ ਝੁੱਟੀ ਦਾ ਪਲਾਟ ਹੈ ਜੀ ਇਹ। ਠੀਕ ਹੈ, ਤਾਂ ਇਹ ਮੰਦਿਰ ਜਿਹੜਾ ਹਨੂਮਾਨ ਮੰਦਿਰ ਵਾਲੀ ਗਲੀ ਰੋਡ ਹੈ, ਉਹਦੇ ਉੱਤੇ ਹੈ ਜੀ, ਨੀਅਰ ਬਾਏ ਹੈ। ਤਾਂ ਆਹ 30 ਫੁੱਟ ਚੌੜੀ ਰੋਡ ਆਉਂਦੀ ਹੈ ਜੀ, ਇਹਦੇ ਗਲੀ ਲੱਗੀ ਵੀ ਹੈ, ਥੱਲੇ ਇੱਟਾਂ ਦਾ ਚੁਗਾਠਾ ਲੱਗਿਆ ਹੋਇਆ ਜੀ। ਨੀਚੇ ਦਿਖਾ ਦਿਓ ਜੀ ਦਿਖਾਉਣਾ ਤਾਂ, ਇਹਦੇ ਵਿੱਚ ਇੱਟਾਂ ਦਾ ਉਹ ਲੱਗੀ ਵੀ ਹੈ, ਖੜੌਂਚਾ ਚਿਣਿਆ ਹੋਇਆ ਮਤਲਬ। ਠੀਕ ਹੈ ਜੀ, ਤਾਂ ਸਾਫ ਸੁਥਰਾ ਪਲਾਟ ਹੈ। ਜੋ ਵੀ ਸੱਜਣ ਇਹਨੂੰ ਲੈਣ ਦਾ ਚਾਹਵਾਨ ਹੈ ਜੀ, ਉਹ ਸਾਡੇ ਨਾਲ ਜਲਦੀ ਤੋਂ ਜਲਦੀ ਸੰਪਰਕ ਕਰੇ ਜੀ। ਧੰਨਵਾਦ ਜੀ।